ਇਹ ਨੇ ਨਰਿੰਦਰ ਸਿੰਘ ਹੁੰਦਲ ਜੀ। ਜ਼ਿੰਦਗੀ ਦੇ ਵਿੱਚ ਪੈਸਾ ਕਿਵੇਂ ਕਮਾਉਣਾ ਹੈ, ਅਮੀਰ ਕਿਵੇਂ ਬਣਨਾ, ਇਹ ਸਭ ਕੁਝ ਇਹਨਾਂ ਤੋਂ ਸਿੱਖੋ। ਪੰਜਾਬ ਤੋਂ 800 ਕਿਲੋਮੀਟਰ ਦੂਰ ਬੈਠੇ ਨੇ, ਪਰ ਅੱਜ ਅਰਬਪਤੀ ਨੇ। ਆਪਣੇ ਹਿੱਸੇ ਦੀ ਜ਼ਮੀਨ ਆਪਣੇ ਭਰਾਵਾਂ ਨੂੰ ਦੇ ਦਿੱਤੀ। ਪੁੱਤ ਬਾਹਰ ਕੈਨੇਡਾ ਗਿਆ ਸੀ, ਉੱਥੋਂ ਵਾਪਸ ਬੁਲਾ ਲਿਆ ਤੇ ਜ਼ਿੰਦਗੀ ਦੇ ਵਿੱਚ ਕਿੰਨੇ ਕਾਮਯਾਬ ਹੋਏ ਨੇ, ਕਿੰਨਾ ਰੁਪਈਆ ਕਮਾਇਆ ਹੈਗਾ, ਆਪਾਂ ਸਾਰੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਐਂਡ ਤੱਕ ਜੁੜੇ ਰਹੋ। ਇੱਥੇ ਆ ਕੇ ਫਿਰ ਕਿੰਨੀ ਜ਼ਮੀਨ ਖਰੀਦੀ ਪਹਿਲੀ ਵਾਰ?
18 ਕਿੱਲੇ। 25 ਲੱਖ ਲਾ ਕੇ ਘੱਟ ਤੋਂ ਘੱਟ 4 ਲੱਖ ਰੁਪਏ ਕਮਾ ਸਕਦਾ ਬੰਦਾ ਮਹੀਨੇ ਦਾ।
ਅੱਛਾ, ਠੀਕ ਹੈ।
ਸਾਡੀ ਫਰੈਂਚਾਈਜ਼ ਲੈ ਕੇ। ਕੋਈ ਗੱਲ ਨਹੀਂ, ਇਹ ਠੇਡੇ ਠੂਡੇ ਲੱਗਦੇ ਰਹਿੰਦੇ, ਚੱਲਦਾ ਰਹਿੰਦਾ ਕੰਮ, ਬੰਦੇ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਅਸੀਂ ਜ਼ੀਰੋ ਤੋਂ ਹੀਰੋ ਬਣੇ ਬੈਠੇ ਤੁਹਾਡੇ ਸਾਹਮਣੇ ਆ।
ਇੱਥੇ ਆ ਕੇ ਫਿਰ ਕਿੰਨੀ ਜ਼ਮੀਨ ਖਰੀਦੀ ਪਹਿਲੀ ਵਾਰ?
18 ਕਿੱਲੇ ਗਿਆ, ਪਰ ਮੈਂ ਪਹੁੰਚ ਨਹੀਂ ਪਾਇਆ ਉੱਥੇ। ਕੁੱਲ ਮਿਲਾ ਕੇ ਅਸੀਂ ਗਲਤ ਬੰਦਿਆਂ ਦੇ ਹੱਥ ਚੜ੍ਹ ਗਏ ਸੀ।
ਠੀਕ ਆ। ਕਿਹੜੇ ਮੁਲਕ ਜਾਣ ਦਾ ਸੋਚਿਆ ਸੀ ਤੁਸੀਂ?
ਏਜੰਟ, ਮੈਂ ਕੈਨੇਡਾ ਜਾਣ ਦਾ ਸੋਚਿਆ ਸੀ ਤੇ 6 ਕਿੱਲੇ ਚੋਂ ਮੈਂ ਤਾਂ ਕੁਝ ਵੀ ਨਹੀਂ ਲਿਆ।
ਠੀਕ ਆ। ਠੀਕ ਹੈ।
ਮੈਂ ਤੇ ਆਪਣੀ ਫਿਰ 100 ਕਿੱਲਾ ਬਣਾਈ।
ਅੱਛਾ ਅੱਛਾ, 100 ਕਿੱਲਾ ਇਸ ਟਾਈਮ।
ਹਾਂ, ਮੇਰੇ ਕੋਲ 100 ਕਿੱਲਾ ਹੈ।
ਅੱਛਾ ਬਾਪੂ, ਵੈਸੇ ਗੱਲ ਕਰੀਏ ਇਸ ਏਰੀਏ ਦੇ ਵਿੱਚ ਕਿੰਨੇ ਕੁ ਪੰਜਾਬੀ ਨੇ?
ਇੱਥੇ ਕਾਫੀ ਪੰਜਾਬੀ ਆਪਣਾ ਹੋਣਾ ਕੋਈ 200 ਪਰਿਵਾਰ ਹੋਊਗਾ ਘੱਟੋ ਘੱਟ।
200 ਪਰਿਵਾਰ ਹੋਊਗਾ।
ਹਾਂਜੀ
ਸਾਰਿਆਂ ਲਈ ਵੀ ਜ਼ਮੀਨਾਂ ਜਾਇਦਾਦਾਂ ਵਧੀਆ ਨੇ?
ਹਾਂਜੀ ਹਾਂਜੀ, ਸਾਰੇ ਵਧੀਆ ਰੋਟੀ ਪਾਣੀ ਖਾਂਦੇ।
ਇਹ ਸਾਰੇ ਪੰਜਾਬ ਤੋਂ ਆਏ ਹੋਏ ਨੇ?
ਹਾਂ, ਸਾਰੇ ਪੰਜਾਬ ਤੋਂ ਆਏ ਔਰ ਮਾਝਾ ਇਲਾਕਾ ਜ਼ਿਆਦਾ ਆਇਆ।
ਅੱਛਾ, ਮਾਝਾ ਇਲਾਕਾ ਜ਼ਿਆਦਾ ਆਇਆ ਹੈਗਾ।
ਅੰਮ੍ਰਿਤਸਰ ਦਾ ਇਲਾਕਾ।
ਠੀਕ ਹੈ। ਬਾਕੀ ਜੇ ਕੋਈ ਪੁਲਿਸ ਜਾਂ ਫੌਜ ਚ ਗਿਆ, ਉਹ ਵੀ ਐਡਾ ਬਿਜ਼ਨਸ ਖੜਾ ਨਹੀਂ ਕਰ ਸਕਦਾ ਜੀ।
ਨਹੀਂ, ਐਡਾ ਐਡਾ ਕੋਈ ਕਿੱਥੋਂ ਹੋਣਾ ਜੀ?
ਸਰਕਾਰੀ ਨੌਕਰੀ ਨਾਲ ਕਿੱਥੇ ਹੋਣਾ
ਨਾ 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 ਨਾ, ਉਹਦੇ ਤੋਂ ਫਿਕਸ ਤਨਖਾਹ ਹੈ 50,000, 60,000, 70,000। ਤੇ ਸਾਡੇ ਤੇ ਬਾਬੇ ਨਾਨਕ ਦੀ ਕਿਰਪਾ ਹੈ, ਤਿੰਨ ਨਿਕਲ ਗਈਆਂ ਤੇ ਬੱਲੇ ਬੱਲੇ ਹੋ ਗਈ, 50-60,000 ਰੁਪਏ ਰੋਜ਼ ਦਾ ਹੋ ਗਿਆ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Ravi Bareta. ਕਹਿੰਦੇ ਜਿੱਥੇ ਵੀ ਇਹ ਜਾਣ ਪੰਜਾਬੀ ਇੱਕ ਨਵਾਂ ਪੰਜਾਬ ਵਸਾਉਂਦੇ ਨੇ। ਉਸੇ ਤਰੀਕੇ ਨਾਲ ਬਈ ਇੱਕ ਪੰਜਾਬੀ ਬੰਦੇ ਦੀ, ਇੱਕ sardar ਦੀ ਕਹਾਣੀ ਦੱਸਦੇ ਆ ਵੀ ਜਿਹੜਾ ਅੰਮ੍ਰਿਤਸਰ ਤੋਂ ਚੱਲਿਆ ਸੀ ਅੱਜ ਤੋਂ 30-40 ਸਾਲ ਪਹਿਲਾਂ, ਰਾਜਸਥਾਨ ਦੇ ਵਿੱਚ ਸੈਂਕੜੇ ਲੋਕਾਂ ਨੂੰ ਰੁਜ਼ਗਾਰ ਦਿੱਤਾ, ਇੱਕ ਬਹੁਤ ਵੱਡਾ ਆਪਣਾ ਬਿਜ਼ਨਸ ਜਿਹੜਾ ਸੈੱਟ ਕੀਤਾ। ਕਈ ਵਾਰ ਨਾ ਆਪਾਂ ਜ਼ਿੰਦਗੀ ਤੋਂ ਹਾਰ ਜਾਂਦੇ ਆ, ਪਰ ਇਹ ਬਾਪੂ ਜੀ ਇੱਕ ਮਿਸਾਲ ਨੇ ਆਪਣੇ ਵਾਸਤੇ, ਆਪਾਂ ਜ਼ਿੰਦਗੀ 'ਚ ਕਾਮਯਾਬ ਕਿਵੇਂ ਹੋਣਾ ਹੈਗਾ। ਤਾਂ ਬਾਪੂ ਜੀ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਪੂ ਜੀ, ਆਪਣਾ ਟਰਾਲੀਆਂ ਦਾ ਬਿਜ਼ਨਸ ਹੈ ਬਹੁਤ ਵੱਡਾ ਹੈ ਨਾ?
ਹਾਂਜੀ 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 ਹਾਂਜੀ।
ਪਹਿਲਾਂ ਇਹ ਦੱਸ ਦਿਓ ਆਪਣੀਆਂ ਟਰਾਲੀਆਂ ਜਾਂਦੀਆਂ ਕਿੱਥੇ ਕਿੱਥੇ ਨੇ?
ਟਰਾਲੀਆਂ ਆਪਣੀਆਂ ਪਹਿਲਾਂ ਤਾਂ ਰਾਜਸਥਾਨ ਲੈਵਲ ਤੇ ਸੀ ਕੰਮ, ਤੇ ਕੋਈ 20 ਸਾਲ ਤੋਂ ਮੱਧ ਪ੍ਰਦੇਸ਼, ਯੂਪੀ, ਹੈ ਨਾ, ਜਿੱਦਾਂ ਅਸ਼ੋਕ ਨਗਰ ਹੈ, ਸ਼ਿਵਪੁਰੀ ਹੈ, ਗਵਾਲੀਅਰ ਹੈ, ਇੱਧਰ ਤੁਹਾਡਾ ਗੁਣਾ ਆ ਗਿਆ, ਉਜੈਨ, ਭੋਪਾਲ, ਬਾੜੀ, ਬਰੇਲੀ, ਦਮੋਹ, ਮਤਲਬ ਬਹੁਤ ਦੂਰ ਦੂਰ ਤੱਕ ਜਾਂਦੀਆਂ, 700, 800, 900 ਕਿਲੋਮੀਟਰ ਤੱਕ ਟਰਾਲੀ ਭੇਜਦੇ ਹਾਂ।
ਜੀ। ਹਾਂਜੀ, ਤਕਰੀਬਨ 7-8 ਸਟੇਟਾਂ 'ਚ ਜਾਂਦੀਆਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਬਾਈ ਜੀ ਆਪਾਂ ਸ਼ੁਰੂ ਤੋਂ ਗੱਲ ਕਰਦੇ ਹਾਂ ਬਾਪੂ ਜੀ, ਤੇ ਤੁਹਾਡਾ ਇੱਥੇ ਆਣਾ ਕਿਵੇਂ ਹੋਇਆ?
ਮੈਂ ਨਹੀਂ,
ਪਹਿਲਾਂ ਪੰਜਾਬ ਤੋਂ ਪਿੱਛੋਂ ਕੀ ਬੈਕਗ੍ਰਾਉਂਡ ਸੀ ਤੁਹਾਡਾ?
ਮੈਂ ਤਾਂ ਪੜ੍ਹਦਾ ਹੀ ਸੀ, ਪਲੱਸ 2 ਕਰਕੇ ਆਇਆ।
ਠੀਕ ਆ ਜੀ।
ਤੇ ਸਾਡੇ ਦਾਦਾ ਜੀ ਸੀ ਪਿੰਡ ਦੇ ਨੰਬਰਦਾਰ ਸੀ, ਤੇ ਉੱਥੋਂ ਫਿਰ ਉਹਨਾਂ ਨੇ ਜ਼ਮੀਨ ਥੋੜ੍ਹੀ ਸੀ ਤੇ ਉਹਨਾਂ ਨੇ ਕਿਹਾ ਵੀ ਥੋੜ੍ਹੀ ਜ਼ਮੀਨ ਵਧਾਉਣ ਵਾਸਤੇ ਇੱਥੇ ਉਹ ਘੁੰਮਣ ਫਿਰਨ ਆਏ, ਤੇ ਇੱਥੇ ਜ਼ਮੀਨ ਉਹਨਾਂ ਨੇ 4 ਕਿੱਲੇ ਤੋਂ 18 ਕਿੱਲੇ ਖਰੀਦੀ।
ਅੱਛਾ, ਪੰਜਾਬ ਤੋਂ ਕਿਹੜਾ ਪਿੰਡ ਸੀ ਪਿੱਛੇ ਆਪਣਾ?
ਆਪਣਾ ਅੰਮ੍ਰਿਤਸਰ ਦਾ ਲਾਗੇ ਹੈ ਜੀ, ਸਾਹਮਣਾ ਪਿੰਡ ਵਨਚੜੀ।
ਅੱਛਾ ਜੀ।
ਹਾਂਜੀ।
ਠੀਕ ਆ। ਤੇ ਕਿਹੜੇ ਸੰਨ ਚ ਆਏ ਸੀ? 1981 ਦੇ ਵਿੱਚ?
ਹਾਂ, 81 ਚ ਆਏ।
1981 ਦੇ ਵਿੱਚ ਤੁਸੀਂ ਆਏ। ਉਸ ਟਾਈਮ ਨਾ ਪੰਜਾਬ ਦਾ ਮਾਹੌਲ ਥੋੜਾ ਜਿਹਾ ਵਿਗੜਿਆ ਹੋਇਆ ਸੀ, ਤੁਸੀਂ ਜਾਣਦੇ ਹੋ ਖਾੜਕੂਵਾਦ ਸੀ।
ਕੁਛ
ਇਹ ਕੁਝ ਲੋਕਾਂ ਨੇ ਕਮੈਂਟ ਕਰਨੇ ਨੇ, ਮੈਂ ਤੁਹਾਨੂੰ ਤਾਂ ਕਹਿ ਰਿਹਾ ਵੀ ਇਹੋ ਜਿਹੀ ਕੋਈ ਘਟਨਾ ਤਾਂ ਨਹੀਂ ਹੋਈ ਆਪਣੇ ਨਾਲ ਜਾਂ ਤੁਸੀਂ ਦੇਖੀ ਹੋਵੇ?
ਨਹੀਂ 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 ਨਹੀਂ, ਸਾਡੇ ਬਜ਼ੁਰਗਾਂ ਨੂੰ ਉੱਥੇ ਸਗੋਂ ਕੋਈ ਮਹਿਸੂਸ ਹੁੰਦਾ ਸੀ ਵੀ ਇੱਥੇ ਕੋਈ ਕਹਾਣੀ ਬੱਚਿਆਂ ਨਾਲ ਹੋ ਸਕਦੀ ਆ ਜਾਂ ਬੱਚੇ ਗਲਤ ਲਾਈਨ ਜਾ ਸਕਦੇ ਆ।
ਅੱਛਾ ਜੀ।
ਪਰ ਇੱਥੇ ਉਹਨਾਂ ਦਾ ਸਾਨੂੰ ਲਿਆਉਣ ਦਾ ਕਾਰਨ ਹੀ ਇਹ ਸੀਗਾ ਵੀ ਇੱਥੇ ਸ਼ਾਂਤੀ ਹੈ।
ਠੀਕ ਆ ਜੀ।
ਹਾਂ, ਇੱਥੇ ਬਹੁਤ ਵਧੀਆ ਮਾਹੌਲ ਹੈ।
18 ਕਿੱਲੇ।
ਹਾਂਜੀ ਹਾਂਜੀ।
ਤੇ ਫਿਰ ਇਹ ਟਰਾਲੀਆਂ ਦਾ ਜਿਹੜਾ ਆਪਣਾ ਕਾਰੋਬਾਰ ਹੈ, ਇਹ ਕਿਵੇਂ ਸ਼ੁਰੂ ਕੀਤਾ, ਥੋੜਾ ਡਿਟੇਲ ਚ ਦੱਸੋ।
ਇਹ ਤਾਂ ਮੈਂ ਫਿਰ ਥੋੜਾ 6 ਮਹੀਨੇ ਉੱਥੇ ਪੱਟੀ ਮੇਰੇ ਨਾਨਕੇ ਆ, ਉੱਥੇ ਮੈਂ ਵੈਲਡਿੰਗ ਵੁਲਡਿੰਗ ਕਰਨ ਮਾੜਾ ਮੋਟਾ ਸਿੱਖਿਆ ਸੀ ਤੇ ਇੱਥੇ ਆਣ ਕੇ ਦੇਖਿਆ ਵੀ ਇੱਥੇ ਟਰਾਲੀ ਲੋਕਾਂ ਨੂੰ ਬਣਾਉਣੀ ਆਉਂਦੀ ਨਹੀਂ ਸੀ।
ਅੱਛਾ, ਉਸ ਟਾਈਮ ਕੀ ਕੋਈ ਸ਼ੋਰੂਮ ਨਹੀਂ ਸੀ ਇੱਥੇ?
ਨਹੀਂ, ਇੱਥੇ ਹੈਗੇ ਸੀ ਮਾੜੀ ਮੋਟੀ ਕੋਈ ਇੱਕਾ ਦੁੱਕਾ, ਤੇ ਕੋਈ ਟਰਾਲੀ ਬਣਾਉਣੀ ਕਿਸੇ ਨੂੰ ਮਤਲਬ ਪਤਾ ਨਹੀਂ ਸੀ। ਤੇ ਆਪਾਂ ਪੰਜਾਬ 'ਚ ਚਲ ਬਣਾਈਆਂ ਤਾਂ ਨਹੀਂ, ਤੇ ਵਾਰੀ ਦੇਖਦੇ ਸੀ ਨਾ ਟਰਾਲੀਆਂ ਬਣਦੀਆਂ, ਤੇ ਉਹ ਫਿਰ ਥੋੜਾ ਕੰਮ ਸਿੱਖਿਆ ਸੀ, ਕੁਝ ਇੱਥੇ ਆ ਕੇ ਸਿੱਖ ਲਿਆ।
ਜੀ।
ਤੇ ਇੱਥੇ ਡਿਮਾਂਡ ਸੀ ਇਹਦੀ ਬਹੁਤ ਤਗੜੀ।
ਟਰਾਲੀਆਂ ਦੀ, ਠੀਕ ਹੈ ਜੀ।
ਹਾਂ, ਟਰਾਲੀਆਂ ਦੀ ਬਹੁਤ ਡਿਮਾਂਡ ਸੀ। ਗੰਨੇ ਦੀ ਮਿੱਲ ਸੀ ਇੱਥੇ, ਤੇ ਗੰਨਾ 100 ਕੁਇੰਟਲ, 125 ਕੁਇੰਟਲ, 150 ਕੁਇੰਟਲ, ਛੋਟੀ ਛੋਟੀਆਂ ਟਰਾਲੀਆਂ ਬਣਾਉਂਦੇ ਲੋਕੀ ਇੱਥੇ।
ਅੱਛਾ ਜੀ। ਜੀ।
ਤੇ ਆਪਾਂ ਆ ਕੇ ਵੱਡੀਆਂ ਟਰਾਲੀਆਂ, ਜਿੱਦਾਂ ਹੁਣ 18 ਫੁੱਟਾ, 18 ਫੁੱਟੇ ਟਰਾਲੇ ਬਣਦੇ ਡਬਲ ਟਾਇਰ।
ਹਾਂਜੀ। ਠੀਕ ਆ।
ਤੇ ਆਪਾਂ ਵੱਡੀਆਂ ਟਰਾਲੀਆਂ ਚਾਲੂ ਕੀਤੀਆਂ, ਲੋਕਾਂ ਨੇ ਇਹਨਾਂ ਨੂੰ ਪਸੰਦ ਕੀਤਾ ਵੱਡੀਆਂ ਟਰਾਲੀਆਂ ਨੂੰ।
ਅੱਛਾ ਜੀ, ਠੀਕ ਆ।
ਆਹ ਵਿੱਡ ਕੋਈ ਨਹੀਂ ਚਲਾਉਂਦਾ ਹੁੰਦਾ, ਆਹ ਟਰਾਲੀ ਨੂੰ ਵਿੱਡ ਲੱਗੇ ਨਾ, ਆਹ ਵੇਖੋ 3-3 ਫੁੱਟ ਦੇ ਵਿੱਡ ਲੱਗੇ ਆ, ਇਹ ਕੋਈ ਨਹੀਂ ਚਲਾਉਂਦਾ ਹੁੰਦਾ ਇੱਥੇ।
ਹੂੰ। ਠੀਕ ਆ।
ਇਹ ਮੈਂ ਤੇ ਮੇਰਾ ਉਸਤਾਦ ਇੱਥੇ ਆ ਗੁਰਦਿਆਲ ਸਿੰਘ, ਸਾਡੇ ਪਿੰਡ ਦੇ ਆ, ਉਹ ਅਸੀਂ ਇਕੱਠਿਆਂ ਨੇ ਵਰਕਸ਼ਾਪ ਲਾਈ ਸੀ।
ਅੱਛਾ ਜੀ।
ਇਹ ਚੀਜ਼ ਬਣਾਉਣੀ ਪੰਜਾਬ ਮਾਡਲ ਇਹਨੂੰ ਆਂਦੇ। ਪਹਿਲਾਂ ਅਸੀਂ ਪੰਜਾਬ ਮਾਡਲ ਟਰਾਲੀ ਬਣਾਉਂਦੇ ਹੁੰਦੇ ਸੀ, ਆਹ ਖਲੋਤੀ ਪੁਰਾਣੀ।
ਅੱਛਾ, ਪਹਿਲਾਂ ਇਹਦਾ ਨਾਮ ਪੰਜਾਬ ਮਾਡਲ ਸੀਗਾ।
ਪਹਿਲਾਂ ਇਹਦਾ ਨਾਂ ਪੰਜਾਬ ਮਾਡਲ ਸੀ, ਇਹ ਅਸੀਂ ਰੱਖਿਆ।
ਠੀਕ ਹੈ। ਇਹ ਹੁਣ ਪ੍ਰਦੀਪ ਮੈਟਲਸ ਕਿਵੇਂ ਪਿਆ?
ਨਹੀਂ, ਪ੍ਰਦੀਪ ਮੈਟਲ ਤੇ ਇਹ ਆਪਣੀ ਫਰਮ ਹੈ, ਪਰ ਇਹ ਟਰਾਲੀ ਦਾ ਨਾਂ ਪੰਜਾਬ ਮਾਡਲ ਹੈ।
ਠੀਕ ਹੈ ਜੀ। ਅੱਛਾ, ਪੰਜਾਬ ਮਾਡਲ ਇਹਦਾ ਨਾਮ ਹੈ।
ਹਾਂ, ਕਿਉਂਕਿ ਪੰਜਾਬ ਤੋਂ ਆ ਕੇ ਅਸੀਂ ਬਣਾਇਆ ਤੇ ਅਸੀਂ ਆਪਣਾ ਪੰਜਾਬ ਦਾ ਨਾਂ ਉੱਚਾ ਕਰਨ ਵਾਸਤੇ ਇਹਨੂੰ ਪੰਜਾਬ ਮਾਡਲ ਦੇ ਦਿੱਤਾ ਨਾਂ, ਤੇ ਹਰ ਹਰ ਬੰਦੇ ਦੀ ਜ਼ਬਾਨ ਤੇ ਚੜਿਆ ਹੈ ਕਿ ਵੀ ਇਹ ਟਰਾਲੀ ਪੰਜਾਬ ਮਾਡਲ ਹੈ।
ਠੀਕ ਹੈ। ਠੀਕ ਹੈ। ਅੱਛਾ, ਕਿਹੜੇ ਸੰਨ ਵਿੱਚ ਲਾਈ ਸੀ ਤੁਸੀਂ ਪਹਿਲੀ ਵਾਰ ਇਹ ਟਰਾਲੀ ਬਣਾਉਣ ਦੀ ਫੈਕਟਰੀ?
ਇਹ 82 ਚ। ਹਾਂਜੀ ਹਾਂਜੀ।
1982 ਦੇ ਵਿੱਚ। ਅੱਛਾ, ਉਦੋਂ ਬਾਅਦ ਕੋਈ ਚੇਂਜ ਆਇਆ, ਨਵਾਂ ਨਾਮ ਦਿੱਤਾ ਕੁਛ?
ਹਾਂ, ਨਾਮ ਫਿਰ ਪਹਿਲਾਂ ਸਾਡੀ ਫਰਮ ਸੀ ਪ੍ਰਤਾਪ ਐਗਰੋ, ਤੇ ਉਦੋਂ ਟਰਾਲੀ ਬਣਾਉਂਦੇ ਹਾਂ ਪੰਜਾਬ ਮਾਡਲ ਦੇ ਨਾਂ ਤੇ।
ਅੱਛਾ, ਪ੍ਰਤਾਪ ਐਗਰੋ, Punjab ਮਾਡਲ, ਠੀਕ।
ਹਾਂ, ਫਿਰ ਅਸੀਂ 90 ਚ ਅਲੱਗ ਹੋ ਗਏ ਦੋਵੇਂ। ਉਹ ਮੇਰਾ ਚਾਚਾ ਹੈ ਤੇ ਉਹ 90 ਚ ਅਲੱਗ ਹੋ ਗਏ, ਫਿਰ ਪ੍ਰਦੀਪ ਨਾਂ ਤੇ ਅਸੀਂ ਰੱਖਿਆ, ਪ੍ਰਦੀਪ ਮੈਟਲਸ।
ਅੱਛਾ ਜੀ। ਇਹ ਪ੍ਰਦੀਪ ਕੌਣ ਨੇ ਜੀ?
ਇਹ ਬੇਟਾ ਹੈ ਵੱਡਾ।
ਅੱਛਾ, ਉਹ ਤੁਹਾਡੇ ਨਾਲ ਹੀ ਇੱਥੇ ਕੰਮ 'ਚ ਫਿਰ?
ਆਹ ਉਹ ਗਿਆ ਸੀ, ਬਾਹਰ ਗਿਆ ਸੀ, ਕੈਨੇਡਾ ਗਿਆ ਸੀ, ਸਾਲ ਕੁ ਡੇਢ ਕੁ ਸਾਲ ਲਾ ਕੇ ਆਇਆ। ਤੇ ਉਹਨੇ ਦੱਸਿਆ ਵੀ ਨਹੀਂ, ਕੋਈ ਏਡੀ ਗੱਲ ਨਹੀਂ ਉੱਥੇ, ਕੁੱਲ ਮਿਲਾ ਕੇ ਪੜ੍ਹੇ ਲਿਖੇ ਦਾ ਉੱਥੇ ਕਦਰ ਹੈ ਆ।
ਠੀਕ ਹੈ ਜੀ।
ਤੇ ਜਿਹੜੇ ਆਪਾਂ ਲੇਬਰ ਕਲਾਸ ਜਾਂਦੇ ਆ ਜਾਂ ਘੱਟ ਪੜ੍ਹੇ ਲਿਖੇ ਬੱਚੇ ਜਾਂਦੇ ਆ, 30 30 40 40 ਲੱਖ ਲਾ ਕੇ ਐਵੇਂ ਮੂੰਹ ਚੁੱਕਿਆ ਤੇ ਘਰਦਿਆਂ ਨੇ ਜ਼ਮੀਨਾਂ ਵੇਚ ਕੇ ਤੁਰ ਜਾਂਦੇ ਆ, ਉਹ ਵਾਪਸ ਵੀ ਆਉਣ ਡਏ ਆ।
ਹਾਂਜੀ। ਹਾਂਜੀ।
ਤੇ ਮੈਂ ਫਿਰ ਬੇਟੇ ਨੂੰ, ਇੱਥੇ ਕੰਮ ਆਪਣਾ ਵਧੀਆ ਸੀ, ਮੈਂ ਫਿਰ ਇਹਨੂੰ ਕਿਹਾ ਵੀ ਤੂੰ ਇੱਥੇ ਆ ਜਾ, ਵਾਪਸ ਆ ਜਾ।
ਠੀਕ ਆ। ਜਦੋਂ ਇੱਥੇ ਆਪਣਾ ਵਧੀਆ ਚੱਲਦਾ, ਉੱਥੇ ਕੀ ਲੋੜ ਹੈ?
ਆ ਚੱਲਦਾ ਜੀ। ਨਹੀਂ, ਸਾਡੇ ਕੋਲ 50 ਆਦਮੀ ਕੰਮ ਕਰਦੇ ਜੀ, 50 ਪਰਿਵਾਰ ਪਾਲਣਾ ਇੱਥੋਂ ਘਰ।
ਠੀਕ ਆ। ਅੱਛਾ ਬਾਪੂ ਜੀ, ਕਿਸੇ ਟਾਈਮ ਤੁਸੀਂ ਵੀ ਸੋਚਿਆ ਸੀ ਬਾਹਰ ਜਾਣ ਦਾ?
ਆ ਮੈਂ ਵੀ ਇੱਕ ਵਾਰ ਜਿੱਦਾਂ ਉਹ ਬੱਚਿਆਂ ਤੇ ਭੂਤ ਸਵਾਰ ਹੁੰਦਾ, ਜਵਾਨੀ ਵੇਲੇ ਮੇਰੇ ਤੇ ਵੀ ਸੀ।
ਹਾਂ ਹਾਂ। ਅੱਛਾ ਜੀ।
ਮੈਂ ਗਿਆ ਪਰ ਮੈਂ ਪਹੁੰਚ ਨਹੀਂ ਪਾਇਆ ਉੱਥੇ। ਕੁੱਲ ਮਿਲਾ ਕੇ ਅਸੀਂ ਗਲਤ ਬੰਦਿਆਂ ਦੇ ਹੱਥ ਚੜ੍ਹ ਗਏ ਸੀ ਏਜੰਟ, ਮੈਂ ਕੈਨੇਡਾ ਜਾਣ ਦਾ ਸੋਚਿਆ ਸੀ।
ਠੀਕ ਆ। ਕਿਹੜੇ ਮੁਲਕ ਜਾਣ ਦਾ ਸੋਚਿਆ ਸੀ ਤੁਸੀਂ? ਠੀਕ ਆ। ਤੇ ਮਤਲਬ ਫਿਰ ਕੋਈ ਘਟਨਾ ਵਾਪਰੀ ਹੈ ਜੀ ਵੀ ਵਾਪਸ ਆ ਗਏ?
ਹਾਂ, ਨਹੀਂ, ਉਹ ਏਜੰਟ ਮਾੜੇ ਮਿਲ ਗਏ, ਉਹਨਾਂ ਨੇ ਕੋਈ ਸਾਨੂੰ ਰਾਹ ਦਿੱਤਾ ਨਹੀਂ, ਪੈਸੇ ਸਾਡੇ 10 ਲੱਖ ਰੁਪਏ ਖਰਾਬ ਹੋ ਗਿਆ।
ਅੱਛਾ।
ਤੇ ਇਹ ਕੰਮ ਛੱਡ ਕੇ ਗਿਆ ਸੀ, ਚੱਲਦਾ ਕੰਮ ਛੱਡ ਕੇ। 22 ਬੰਦੇ ਸੀ ਉਦੋਂ ਮੇਰੇ ਕੋਲ, 22 ਬੰਦੇ ਹਟਾ ਕੇ, ਵਰਕਸ਼ਾਪ ਬੰਦ ਕਰਕੇ, ਇੱਕ ਸਾਲ ਖਰਾਬ ਹੋਇਆ, 10 ਲੱਖ ਰੁਪਏ ਖਰਾਬ ਵੀ ਹੋਇਆ, ਫਿਰ ਵਾਪਸ ਆਣ ਕੇ ਚਾਲੂ ਕੀਤਾ।
ਠੀਕ ਆ। ਮਨ ਟੁੱਟਿਆ ਸੀ ਫਿਰ?
ਨਹੀਂ, ਮਨ ਤੇ ਕੀ, ਕੰਮ ਕਾਰੀਗਰ ਤਾਂ ਆਪਾਂ ਹੈਗੇ ਹੀ ਸੀ।
ਜੀ।
ਤੇ ਚਲੋ ਉਤਰਾ ਚੜ੍ਹਾਅ ਆਉਂਦੇ ਰਹਿੰਦੇ ਜ਼ਿੰਦਗੀ 'ਚ।
ਬਿਲਕੁਲ।
ਬਾਕੀ ਆਪਾਂ ਹੌਸਲਾ ਨਹੀਂ ਹਾਰਿਆ ਤੇ ਕੰਮ ਖਿੱਚ ਕੇ ਰੱਖਿਆ। ਬੱਚਿਆਂ ਨੂੰ ਵੀ ਇਸੇ ਲਾਈਨ 'ਚ ਪਾਇਆ। ਫਿਰ ਛੋਟਾ ਬੱਚਾ ਤੇ ਮੇਰਾ IIT Bombay ਤੋਂ, ਪੋਈ ਤੋਂ ਇੰਜੀਨੀਅਰ ਹੈ, ਸਿਵਲ ਇੰਜੀਨੀਅਰ ਹੈ।
ਅੱਛਾ ਜੀ।
ਉਹ ਤਾਂ ਕੈਨੇਡਾ ਹੈ, ਉਹ ਸੈਟਲ ਹੈ ਕਿਉਂਕਿ ਉਹ ਪੜ੍ਹਿਆ।
ਠੀਕ ਆ ਜੀ। ਅੱਛਾ, ਇੱਕ ਮੁੰਡਾ ਪਹਿਲਾਂ ਕੈਨੇਡਾ ਬੈਠਾ ਤੁਹਾਡਾ?
ਉਹ ਤਾਂ ਛੋਟਾ ਹੈ, ਇਹ ਵੱਡਾ ਹੈ ਪ੍ਰਦੀਪ।
ਠੀਕ ਹੈ, ਛੋਟਾ ਹੈ। ਠੀਕ ਹੈ। ਇਹ ਤੁਹਾਡੇ ਨਾਲ ਇੱਥੇ ਕੰਮ ਚ ਹੱਥ ਵਟਾਉਂਦਾ?
ਇਹ ਤੇ ਸਾਰਾ ਕੰਮ ਇਹੋ ਸੰਭਾਲਦਾ।
ਅੱਛਾ ਜੀ।
ਹਾਂ, ਮੈਂ ਤੇ ਬਾਹਰ ਅੰਦਰ ਘੁੰਮਣਾ ਫਿਰਨਾ, ਜਿੱਦਾਂ ਫਰੈਂਚਾਈਜੀ ਦਿੱਤੀ ਆ ਉੱਥੇ ਗੇੜਾ ਗੂੜਾ ਮਾਰਨਾ।
ਅੱਛਾ, ਜੇ ਫਰੈਂਚਾਈਜੀ ਦੀ ਗੱਲ ਕਰੀਏ ਆਪਾਂ, ਕਿੰਨੇ ਕੁ ਫਰੈਂਚਾਈਜ਼ੀਆਂ ਨੇ ਆਪਣੀਆਂ?
ਆਪਣੀਆਂ ਹੁਣ ਚਾਰ ਦਿੱਤੀਆਂ।
ਠੀਕ ਹੈ। ਜੇ ਉਹ ਮਤਲਬ ਕਿਸੇ ਨੇ ਪੰਜਾਬ ਤੋਂ, ਹਰਿਆਣੇ ਤੋਂ ਉਧਰੋਂ ਲੈਣੀ ਹੋਵੇ ਤਾਂ ਉਹਨੂੰ ਕੀ ਕਰਨਾ ਪਊਗਾ?
ਹਾਂ, ਤਾਂ ਕੋਈ ਗੱਲ ਨਹੀਂ, ਕੁਛ ਨਹੀਂ ਕਰਨਾ, ਬਸ ਬਹਿ ਕੇ ਇੱਕ ਐਗਰੀਮੈਂਟ ਲਿਖਦੇ ਆ 500 ਰੁਪਏ ਦੇ ਸਟਾਂਪ ਤੇ।
ਠੀਕ ਹੈ।
ਔਰ ਜਿੰਨਾ ਵੀ ਸਮਝ ਲਈਏ ਵੀ ਉਹਨਾਂ ਜ਼ਿਲ੍ਹਾ ਲੈਣਾ ਤੇ ਜ਼ਿਲ੍ਹੇ ਲੈਵਲ ਤੇ ਕੋਈ 25 ਕੁ ਲੱਖ ਦਾ ਘੱਟ ਤੋਂ ਘੱਟ ਇਨਵੈਸਟਮੈਂਟ ਆ।
ਠੀਕ ਹੈ।
ਮਤਲਬ ਜਿੰਨਾ ਕੁ ਨਿਆਣੇ ਬਾਹਰ ਜਾਣ ਵਾਸਤੇ ਖਰਚੀ ਫਿਰਦੇ ਨਾ, ਤੇ ਪੱਲੇ ਕੱਖ ਨਹੀਂ ਪੈਂਦਾ।
ਹਾਂਜੀ। ਠੀਕ ਹੈ।
25 ਲੱਖ ਲਾ ਕੇ ਘੱਟ ਤੋਂ ਘੱਟ 4 ਲੱਖ ਰੁਪਏ ਕਮਾ ਸਕਦਾ ਬੰਦਾ ਮਹੀਨੇ ਦਾ, ਸਾਡੀ ਫਰੈਂਚਾਈਜ਼ ਲੈ ਕੇ।
ਅੱਛਾ। ਠੀਕ ਹੈ। ਇਹ ਗਾਰੰਟੀ ਹੈ?
ਹਾਂ, ਗਾਰੰਟੀ ਹੈ ਜੀ।
ਲੈ ਬਾਈ, ਬਾਪੂ ਨੇ ਗਾਰੰਟੀ ਦਿੱਤੀ ਹੈ। ਇਹ 25 ਲੱਖ ਲਾ ਕੇ 4 ਲੱਖ ਰੁਪਇਆ ਤੁਸੀਂ ਮਹੀਨੇ ਦਾ ਇੱਥੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਜਿੱਥੇ ਵੀ ਹੋ ਇੰਡੀਆ ਦੇ ਵਿੱਚ ਕਮਾ ਸਕਦੇ ਹੋਗੇ।
ਹਾਂ,
ਕਿਉਂ ਬਾਪੂ ਜੀ?
ਹਾਂਜੀ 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 ਸਾਡੀ ਤਿੰਨ ਤਿੰਨ ਸਾਡੀਆਂ ਦੋ ਫਰੈਂਚਾਈਜ਼ ਚਾਲੂ ਹੋ ਗਈਆਂ, ਦੋ ਨੂੰ ਹਾਲੀ ਮਾਲ ਦੇਣਾ, ਮਾਲ ਤਿਆਰ ਹੋਣ ਡਿਆ ਉਹਨਾਂ ਦਾ ਹੀ ਆ। ਕੁੱਲ ਮਿਲਾ ਕੇ ਉਹ ਮਹੀਨੇ ਦੀਆਂ ਦੋਵੇਂ ਹੀ 30 30 ਟਰਾਲੀਆਂ ਮਹੀਨੇ ਦੀਆਂ ਕੱਢੀ ਆਉਂਦੇ ਆ।
ਠੀਕ ਹੈ ਜੀ।
ਹਾਂ, ਤੇ ਜੇ ਉਹਨਾਂ ਨੂੰ 10-12 ਹਜ਼ਾਰ ਰੁਪਏ ਇੱਕ ਟਰਾਲੀ ਦੀਏ ਨਾ, ਤਾਂ 3.5 ਲੱਖ ਰੁਪਏ ਬਣਦਾ।
ਬਿਲਕੁਲ।
ਕਰਨਾ ਕੁਛ ਨਹੀਂਗਾ, ਤਿਆਰ ਕਰਕੇ ਘੱਲਣੀ, ਬਿਲਕੁਲ ਓਕੇ ਕਰਕੇ, ਰੰਗ ਕਰਕੇ, ਗੱਡੀ ਖਲੋਤੀ ਸਾਹਮਣੇ, ਇਹਦੇ ਪਿੱਛੇ ਪਾ ਕੇ ਭੇਜ ਦੇਣੀ ਆ, ਉੱਥੇ ਲਾਹੁਣੀ ਆ ਉਹਨਾਂ ਨੇ, ਉਹ ਜਿਹੜੀ ਪਾਰਟੀ ਨੇ ਬੁੱਕ ਕਰਾਈ ਆ ਉਹਨੂੰ ਸੰਭਾਉਣੀ ਆ ਤੇ ਪੈਸੇ ਉਹਨਾਂ ਸਾਡੇ ਖਾਤੇ 'ਚ ਪਾ ਦੇਣੇ।
ਅੱਛਾ ਬਾਪੂ ਜੀ, ਇੱਥੇ ਆਪਾਂ ਕੀ ਕੀ ਬਣਾ ਲਿਆ ਹੁਣ ਤੱਕ ਜੀ? ਜੇ ਪੰਜਾਬ ਤੋਂ ਚੱਲੇ ਸੀ, ਤਕਰੀਬਨ ਮੈਨੂੰ ਲੱਗਦਾ ਨਾ ਨਾ ਕਰਦੇ 45 50 ਸਾਲ ਹੋ ਗਏ ਹੋਣੇ।
ਹਾਂਜੀ ਹਾਂਜੀ, ਹੋ ਗਏ ਸਾਨੂੰ 44 45 ਸਾਲ ਹੋ ਗਏ।
ਉਸ ਟਾਈਮ ਕਿੰਨੀ ਜ਼ਮੀਨ ਸੀ ਤੇ ਅੱਜ ਕਿੰਨੀ ਹੈ ਤੁਹਾਡੇ ਕੋਲੇ?
ਉਸ ਟਾਈਮ ਤੇ ਸਾਡੇ ਦਾਦਾ ਜੀ ਕੋਲ ਸੀ 18 ਕਿੱਲੇ, ਤੇ ਸਾਡੇ ਫਾਦਰ ਸਾਹਿਬ ਤਿੰਨ ਭਰਾ ਸੀ, ਤੇ ਉਹ ਕੀ ਆਈ ਉਹਨਾਂ ਨੂੰ ਫਿਰ 6-6 ਕਿੱਲੇ ਆਈ, ਹੈ ਨਾ?
ਅੱਛਾ ਜੀ। ਬਿਲਕੁਲ। ਹੂੰ।
ਤੇ 6 ਕਿੱਲੇ ਚੋਂ ਮੈਂ ਤਾਂ ਕੁਝ ਵੀ ਨਹੀਂ ਲਿਆ।
ਠੀਕ ਹੈ।
ਤਾਂ ਮੈਂ ਤੇ ਆਪਣੀ ਫਿਰ 100 ਕਿੱਲਾ ਬਣਾਈ।
ਅੱਛਾ ਅੱਛਾ, 100 ਕਿੱਲਾ ਇਸ ਟਾਈਮ?
ਹਾਂ ਹਾਂ, ਮੇਰੇ ਕੋਲ 100 ਕਿੱਲਾ ਹੈ।
ਬਾਕੀ ਇਹ ਵਰਕਸ਼ਾਪ ਹੋ ਗਈ?
ਹਾਂ, ਇਹ ਵਰਕਸ਼ਾਪ ਤਾਂ ਖੈਰ ਆਪਣਾ ਸ਼ੁਰੂ ਤੋਂ ਧੰਦਾ ਚੱਲਦਾ।
ਠੀਕ ਹੈ।
ਜ਼ਮੀਨ ਤਾਂ ਬਣਾਈ ਮੈਂ 2004 ਚ, 2004 ਚ ਬਣਾਈ ਜ਼ਮੀਨ।
ਠੀਕ ਹੈ।
ਤਾਂ ਉਹ ਹੁਣ ਠੇਕੇ ਟੁਕੇ ਤੇ ਦਿੰਦੇ ਆ, ਆਪਣੇ ਕੋਲ ਤਾਂ ਹੁੰਦੀ ਨਹੀਂ, ਆਪਣੇ ਕੋਲ ਤਾਂ ਕਾਰਖਾਨਾ ਹੀ ਮਸਾਂ ਸਾਂਭਿਆ ਜਾਂਦਾ।
ਸਮਝਦਾ। ਇਹ ਨਾਲ ਨਾਲ ਤੁਸੀਂ ਮੈਂ ਦੇਖਿਆ ਵੀ ਜਗ੍ਹਾ ਵੀ ਖਰੀਦ ਰਹੇ ਹੋ, ਹੈ ਨਾ?
ਹਾਂਜੀ ਹਾਂਜੀ, ਜਗ੍ਹਾ ਖਰੀਦ, ਸ਼ੋਰੂਮ ਬਣ ਰਿਹਾ ਸਾਹਮਣੇ, ਟਾਇਰਾਂ ਦੀਆਂ ਏਜੰਸੀਆਂ ਲਈਆਂ ਤਿੰਨ, ਅਪੋਲੋ, ਅਲਾਈਅੰਸ ਔਰ ਬਿਰਲਾ।
ਅੱਛਾ। ਠੀਕ ਹੈ ਜੀ।
ਉਹ ਸਾਹਮਣੇ ਸ਼ੋਰੂਮ ਬਣ ਰਿਹਾ, ਤਿੰਨਾਂ ਟਾਇਰਾਂ ਦੇ।
ਠੀਕ ਹੈ।
ਤੇ ਉਹ ਤੋਂ ਬਾਅਦ ਪਿੱਛੇ ਟਰਾਲੀਆਂ ਦਾ ਸ਼ੋਰੂਮ ਬਣ ਡਿਆ, ਜਿੱਦਾਂ ਤਿਆਰ ਹੋ ਕੇ ਬਾਹਰ ਖਲੋਤੀਆਂ, ਤਰੇਲ ਪੈਂਦੀ ਆ, ਜੰਗ ਲੱਗਦਾ, ਤੇ ਉਹ ਅੰਦਰ ਖੜੀਆਂ ਹੋਇਆ ਕਰਨਗੀਆਂ ਜਾਣ ਤੋਂ ਪਹਿਲਾਂ।
ਠੀਕ ਹੈ ਜੀ। ਅੱਛਾ ਬਾਪੂ, ਵੈਸੇ ਗੱਲ ਕਰੀਏ ਇਸ ਏਰੀਏ ਦੇ ਵਿੱਚ ਕਿੰਨੇ ਕੁ ਪੰਜਾਬੀ ਨੇ?
ਇੱਥੇ ਕਾਫੀ ਪੰਜਾਬੀ ਆਪਣਾ ਹੋਣਾ ਕੋਈ 200 ਪਰਿਵਾਰ ਹੋਊਗਾ ਘੱਟੋ ਘੱਟ।
200 ਪਰਿਵਾਰ ਹੋਊਗਾ।
ਹਾਂਜੀ।
ਸਾਰਿਆਂ ਲਈ ਵੀ ਜ਼ਮੀਨਾਂ ਜਾਇਦਾਦਾਂ ਵਧੀਆ ਨੇ?
ਹਾਂਜੀ ਹਾਂਜੀ, ਸਾਰੇ ਵਧੀਆ ਰੋਟੀ ਪਾਣੀ ਖਾਂਦੇ।
ਇਹ ਸਾਰੇ ਪੰਜਾਬ ਤੋਂ ਆਏ ਹੋਏ ਨੇ?
ਹਾਂ, ਸਾਰੇ ਪੰਜਾਬ ਤੋਂ ਆਏ ਆ ਔਰ ਮਾਝਾ ਇਲਾਕਾ ਜ਼ਿਆਦਾ ਆਇਆ।
ਅੱਛਾ, ਮਾਝਾ ਇਲਾਕਾ ਜ਼ਿਆਦਾ ਆਇਆ ਹੈਗਾ।
ਅੰਮ੍ਰਿਤਸਰ ਦਾ ਇਲਾਕਾ ਲਾਗੇ ਛਾਗੇ ਸਾਡੇ, ਔਰ ਮਾਲਵਾ ਵੀ ਆ, ਦੁਆਬਾ ਵੀ ਆ, ਤੇ ਬਾਕੀ ਬੂੰਦੀ ਜ਼ਿਲ੍ਹਾ, ਸਾਡੇ ਜ਼ਿਲ੍ਹੇ ਤੇ ਮੇਰਾ ਖਿਆਲ 500 ਤੋਂ ਉੱਤੇ ਪਰਿਵਾਰ ਹੋਊਗਾ ਪੂਰੇ ਜ਼ਿਲ੍ਹੇ 'ਚ।
ਠੀਕ ਹੈ। ਅੱਛਾ।
ਇਹ ਤਾਂ
ਅੱਛਾ ਬਾਪੂ ਜੀ, ਪੰਜਾਬ ਵੱਜਦਾ ਫਿਰ ਗੇੜਾ ਕਦੇ ਹੁਣ?
ਹਾਂ ਹਾਂ, ਸਾਲ 'ਚ ਦੋ ਵਾਰਾਂ ਤਿੰਨ ਵਾਰਾਂ ਜਾਈਦਾ, ਵਿਆਹ ਸ਼ਾਦੀਆਂ, ਪਰਿਵਾਰ ਸੱਦਦਾ ਉੱਥੇ।
ਉਹ ਪੁਰਾਣੇ ਮਿੱਤਰ ਮਿਲਦੇ ਆ?
ਮਿਲਦੇ ਆ ਨਾ।
ਮਿਲਦੇ ਆ, ਗੱਲਾਂ ਬਾਤਾਂ ਹੁੰਦੀਆਂ ਵਧੀਆ?
ਹਾਂ ਹਾਂ, ਜਾ ਕੇ ਆਈਦਾ, ਉਹਨਾਂ ਨੂੰ ਮਿਲੀਦਾ।
ਅੱਛਾ, ਉਹ ਕਿੰਨੇ ਕੁ ਸੈੱਟ ਆ?
ਉਹ ਥੋੜੇ ਬੰਦੇ ਸੈੱਟ ਹੋਏ ਜਿਨ੍ਹਾਂ ਨੇ ਕੋਈ ਫੌਜ ਫੂਜ 'ਚ ਚਲੇ ਗਏ ਜਾਂ ਪੁਲਿਸ 'ਚ ਹੋ ਗਏ, ਤੇ ਵਾਹੀਆਂ ਦਾ ਤੁਹਾਨੂੰ ਪਤਾ ਵੀ ਉੱਥੇ ਘਟਦੀਆਂ ਹੀ ਆ।
ਹੂੰ ਹੂੰ
ਜੇ ਤਿੰਨ ਬੱਚੇ ਆ ਤੇ 3 ਕਿੱਲੇ ਆ ਤੇ ਕਿੱਲਾ ਕਿੱਲਾ ਹੋ ਗਿਆ। ਹੁਣ ਕਿੱਲੇ ਵਾਲਾ ਕੋਈ ਨਾ ਟਰੈਕਟਰ ਰੱਖ ਸਕਦਾ ਤੇ ਨਾ ਕੋਈ ਹਾਲੀ ਰੱਖ ਸਕਦਾ।
ਜੀ। ਬਾਕੀ ਜੇ ਕੋਈ ਪੁਲਿਸ ਜਾਂ ਫੌਜ ਚ ਗਿਆ, ਉਹ ਵੀ ਐਡਾ ਬਿਜ਼ਨਸ ਖੜਾ ਨਹੀਂ ਕਰ ਸਕਦਾ।
ਨਹੀਂ, ਐਡਾ ਐਡਾ ਕੋਈ ਕਿੱਥੋਂ ਹੋਣਾ ਜੀ?
ਜੀ, ਸਰਕਾਰੀ ਨੌਕਰੀ ਨਾਲ ਕਿੱਥੇ ਹੋਣਾ
ਨਾ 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 ਨਾ, ਉਹਦੇ ਤੋਂ ਫਿਕਸ ਤਨਖਾਹ ਹੈ 50,000, 60,000, 70,000, ਤੇ ਸਾਡੇ ਤੇ ਬਾਬੇ ਨਾਨਕ ਦੀ ਕਿਰਪਾ ਹੈ, ਤਿੰਨ ਨਿਕਲ ਗਈਆਂ ਤੇ ਬੱਲੇ ਬੱਲੇ ਹੋ ਗਈ, 50-60,000 ਰੁਪਏ ਰੋਜ਼ ਦਾ ਹੋ ਗਿਆ।
ਜੀ। ਬਿਲਕੁਲ ਬਿਲਕੁਲ, ਠੀਕ ਹੈ ਜੀ। ਅੱਛਾ ਬਾਪੂ, ਜੇ ਮਤਲਬ ਕਿਸੇ ਦਾ ਮਨ ਟੁੱਟਿਆ ਹੋਵੇ ਹੈ ਨਾ, ਜ਼ਿੰਦਗੀ ਤੋਂ ਹਾਰ ਗਿਆ ਹੋਵੇ, ਤਾਂ ਆਖਰੀ ਗੱਲ ਦੱਸ ਦਿਓ ਵੀ ਆਪਾਂ ਉਹਨੂੰ ਕੀ ਕਹਿ ਸਕਦੇ ਹਾਂ, ਅਮੀਰ ਬਣਨ ਦਾ ਤਰੀਕਾ ਕੀ ਹੈ?
ਨਹੀਂ ਜੀ, ਇੱਕ ਤਾਂ ਦੇਖੋ ਮੇਰੀ ਗੱਲ ਸੁਣੋ, ਉਤਰਾਅ ਚੜ੍ਹਾਅ ਤਾਂ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ, ਤੇ ਇਹਨਾਂ ਤੋਂ ਬਿਨਾਂ ਬੰਦਾ ਕਾਮਯਾਬ ਹੀ ਨਹੀਂ ਹੁੰਦਾ।
ਜੀ। ਬਿਲਕੁਲ।
ਅਗਰ ਠੇਡਾ ਨਾ ਲੱਗੇ, ਡਿੱਗੇ ਨਾ ਨਾ ਬੰਦਾ, ਤੇ ਉੱਠਦਾ ਵੀ, ਉੱਠਣਾ ਵੀ ਉਹਨੇ ਜਿਹਨੂੰ ਠੇਡਾ ਲੱਗਣਾ।
ਹੂੰ ਜੀ।
ਤੇ ਕੋਈ ਗੱਲ ਨਹੀਂ, ਇਹ ਠੇਡੇ ਠੂਡੇ ਲੱਗਦੇ ਰਹਿੰਦੇ, ਚੱਲਦਾ ਰਹਿੰਦਾ ਕੰਮ, ਬੰਦੇ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਅਸੀਂ ਜ਼ੀਰੋ ਤੋਂ ਹੀਰੋ ਬਣੇ ਬੈਠੇ ਤੁਹਾਡੇ ਸਾਹਮਣੇ ਆ ਸਾਰੀ।
ਕਿਰਤ ਕਰੋ ਆਪਦੀ ਮਨ ਲਾ ਕੇ।
ਹਾਂ, ਮਨ ਲਾ ਕੇ ਕਿਰਤ ਕਰੋ, ਇਮਾਨਦਾਰੀ ਰੱਖੋ। ਦੁਕਾਨਦਾਰੀ ਜਿਹੜੀ ਨਾ ਇਮਾਨਦਾਰੀ ਦੀ ਆ। ਹੁਣ ਤੁਸੀਂ ਗੱਲ ਮੰਨਣੀ ਨਹੀਂ ਵੀ ਮੇਰੀ ਟਰਾਲੀ 90% ਆਨਲਾਈਨ ਵਿਕਦੀ ਆ।
ਅੱਛਾ।
ਜਿੱਦਾਂ ਐਮਾਜ਼ੋਨ ਦਾ ਮਾਲ ਵਿਕਦਾ ਨਾ, 90% ਟਰਾਲੀ ਮੇਰੀ ਆਨਲਾਈਨ ਵਿਕਦੀ ਆ।
ਹਾਂ ਹਾਂ ਹਾਂ
ਫੋਨ ਆਉਂਦਾ, ਅਗਲੇ ਨੂੰ ਫੋਟੋ ਪਾਈ ਦੀ ਆ, ਉਹ ਫੋਟੋ 10, 20, 30, 50 ਫੋਟੋ ਪਾ ਦਈਦੀਆਂ, ਉਹ ਉਹਨਾਂ 'ਚ ਫਿਰ ਵਾਪਸ ਫੋਟੋ ਪਾਉਂਦਾ ਜੀ ਇਹਦੇ ਨਾਲ ਦੀ ਬਣਾ ਕੇ ਦਿਓ।
ਜੀ।
ਉਹ ਫਿਰ ਮੈਂ ਬਣਾ ਕੇ ਜਦੋਂ ਭੇਜਦਾ ਤੇ ਜੋ ਜਿਹੜੇ ਪਿੰਡ 'ਚ ਗਈ, ਰਾਤ ਨੂੰ ਪਹੁੰਚੀ ਤੇ ਸਵੇਰੇ ਉੱਠ ਕੇ ਲੋਕਾਂ ਵੇਖੀ, ਉਹਦੀਆਂ ਫੋਟੋ ਖਿੱਚ ਖਿੱਚ ਕੇ ਉਹ ਫੇਸਬੁੱਕ ਤੇ ਪਾਈ ਜਾਂਦੇ ਆ ਤੇ ਆਪਣੇ ਰਿਸ਼ਤੇਦਾਰਾਂ ਨੂੰ ਦੱਸਦੇ ਆ।
ਅੱਛਾ,
ਉਹ ਫਿਰ ਉਸੇ ਵੇਲੇ ਹੀ ਕਾਲ ਕਰ ਦਿੰਦੇ ਆ, ਇਹਦੇ ਨਾਲ ਦੀਆਂ ਹੋਰ ਆਪਣੇ sardar ਜੀ ਦੋ ਚਾਹੀਦੀਆਂ, ਤਿੰਨ ਚਾਹੀਦੀਆਂ।
ਠੀਕ ਹੈ ਠੀਕ ਹੈ
ਉਹ ਫਿਰ ਮੈਂ ਪਾ ਕੇ ਗੱਡੀਆਂ ਖਲੋਤੀਆਂ ਆਪਣੇ ਕੋਲ ਪਿਕਅਪ, ਤੇ ਦੋ ਤੇ ਪਿਕਅਪ ਦੇ ਪਿੱਛੇ ਭੇਜ ਦੇਈਦੀਆਂ ਤੇ ਤਿੰਨ ਭੇਜਣੀਆਂ ਹੁਣ ਫਿਰ ਟਰੈਕਟਰ ਪਿੱਛੇ ਭੇਜੀ ਦੀਆਂ।
ਜੀ। ਅੱਛਾ, ਠੀਕ ਆ।
ਉਹ ਰੋਜ਼ ਦਾ ਗੇੜਾ ਡੇਲੀ ਦਾ।
ਅੱਛਾ, ਇਹਨਾਂ ਨੂੰ ਜੋ ਆਪਾਂ ਟਰਾਲੀਆਂ ਬਣਾਉਂਦੇ ਆ, ਇਹਨਾਂ ਨੂੰ ਬਣਾਉਣ ਵਾਸਤੇ ਲੋਹਾ ਕਿਹੜੀ ਕੰਪਨੀ ਦਾ ਵਰਤਦੇ ਆ?
ਇਹ ਸੇਲ ਦਾ,
ਸੇਲ ਦਾ।
ਟਾਟਾ ਦੀਆਂ ਸ਼ੀਟਾਂ, ਉਹ ਗੱਡੀ ਭਰੀ ਖਲੋਤੀ ਆ, ਉਹ ਵੀ ਤੁਸੀਂ ਦਿਖਾ ਦਿਓ।
ਅੱਛਾ ਜੀ, ਠੀਕ ਹੈ
ਤੇ ਟਾਟਾ ਦੀਆਂ ਸ਼ੀਟਾਂ ਤੇ ਚੈਸੀ ਵਗੈਰਾ ਸੇਲ ਦੇ ਪਏ ਆ, ਦੇਖੋ ਚੈਸੀ, ਐਂਗਲ ਚੈਨਲ ਸਾਰੇ ਸੇਲ ਦੇ ਲਾਉਂਦੇ ਆ।
ਜੀ। ਠੀਕ ਆ।
ਬ੍ਰਾਂਡਡ ਲੋਹਾ ਲਾਉਂਦੇ ਆ, ਦੇਸੀ ਲੋਕਲ ਲੋਹਾ ਨਹੀਂ ਲਾਉਂਦੇ ਕਿਤੇ ਕਿਸੇ ਚੀਜ਼ ਨੂੰ।
ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਹੈਗਾ?
ਹਾਂ, ਨਹੀਂ ਜੇ ਕੋਈ ਆਵੇ ਤਾਂ ਘਰ ਜਾ ਕੇ ਪੂਰਾ ਕਰ ਦਈਦਾ।
ਅੱਛਾ, ਘਰ ਜਾ ਕੇ ਪੂਰਾ ਕਰ ਦਿੰਦੇ।
ਹਾਂ, ਗੱਡੀਆਂ ਰੱਖੀਆਂ ਵੈਨਾਂ ਰੱਖੀਆਂ, ਸਰਵਿਸ ਵੈਨਾਂ, ਤੇ ਮੁੰਡੇ ਜਾਂਦੇ ਆ ਉਹ ਮੁੰਡੇ ਜਾਂਦੇ ਆ ਤੇ ਘਰੇ ਕੰਮ ਕਰ ਆਉਂਦੇ ਜਾ ਕੇ।
ਠੀਕ ਹੈ
ਕੋਈ ਪੰਪ ਪੁੰਪ ਦੀ ਸੀਲ ਸੂਲ ਲੀਕ ਹੋ ਗਈ ਮਾੜੀ ਮੋਟੀ, ਬੈਰਿੰਗ ਬੂਰਿੰਗ ਟੁੱਟਣ ਦਾ ਤਾਂ ਕੰਮ ਹੀ ਮੁੱਕਾ। ਨਵੇਂ ਬੈਰਿੰਗ ਪਾਉਣੇ ਆ, ਸਟੀਲ ਦੀਆਂ ਹੱਬਾਂ ਤੇ ਨਵੇਂ ਟਾਇਰ ਪਾਉਣੇ ਆ, ਦੇਖੋ ਲੱਗੇ ਆ ਤੇ ਲਿਸ਼ਕਦੀਆਂ ਦੇਖੋ ਬਿਨਾਂ ਰੰਗ ਤੋਂ ਹੀ,
ਠੀਕ ਹੈ। ਅੱਛਾ, ਆਜੋ ਆਪਾਂ ਨਾ ਟਰਾਲੀਆਂ ਦਿਖਾ ਦਈਏ ਥੋੜ੍ਹੀਆਂ ਜਿਹੀਆਂ।
ਬਿਨਾਂ ਰੰਗ ਤੋਂ ਕਿੰਨੀ ਚਮਕ ਆ ਵੇਖੋ ਟਰਾਲੀ 'ਚ।
ਹਾਂ ਬਿਲਕੁਲ, ਤੇ ਆਹ ਟਰਾਲੀ ਦੇਖ ਲਓ ਬਾਈ ਜੀ।
ਇੱਥੇ ਕੋਈ ਕੁਛ ਵੀ ਨਹੀਂ ਕੀਤਾ। ਦੇਖੋ ਤੁਸੀਂ ਸ਼ੀਟ 'ਚ ਕਿੰਨੀ ਚਮਕ ਆ। ਆਹ ਸ਼ੀਟ ਟਾਟਾ ਦੀ ਸ਼ੀਟ ਆ।
ਇਹ ਟਾਟਾ ਦੀ ਹੈ ਜੀ।
ਹਾਂ, ਟਾਟਾ ਦੀ ਸ਼ੀਟ ਆ।
ਠੀਕ ਹੈ।
ਤੇ ਆਹ ਸੇਲ ਦਾ ਐਂਗਲ ਆ, ਆਹ ਦੇਖੋ ਲਿਖਿਆ
ਅੱਛਾ, ਇਹ ਐਂਗਲ ਹੈ ਜਿਹੜਾ ਸੇਲ ਦਾ।
ਸੇਲ, ਸੇਲ ਦਾ।
ਠੀਕ ਹੈ। ਅੱਛਾ, ਟਾਇਰ ਕਿਹੜੀ ਕੰਪਨੀ ਦੇ ਨੇ ਜੀ ਆਹ ਪਏ?
ਟਾਇਰ ਆਪਣੇ ਕੋਲ ਤਿੰਨ ਵੀਰੇ ਕੰਪਨੀਆਂ, ਆਪਣੇ ਕੋਲ ਏਜੰਸੀਆਂ ਤਿੰਨ।
ਅੱਛਾ ਜੀ,
ਇੱਕ ਤੇ ਅਪੋਲੋ ਦੀ ਆ, ਇੱਕ ਅਲਾਈਅੰਸ ਜਾਪਾਨ ਦੀ ਕੰਪਨੀ ਆ, ਇੱਕ ਇਹ ਬਿਰਲਾ ਦੀ ਆ।
ਠੀਕ ਹੈ ਜੀ।
ਆਹ ਟਾਇਰ ਬਿਰਲਾ ਦੇ ਪਿਆ।
ਬਿਰਲਾ ਦੇ, ਠੀਕ ਹੈ ਜੀ।
ਹਾਂ, ਇਹਨੂੰ ਆਂਦੇ JCB ਗੁੱਡੀ।
ਅੱਛਾ, JCB ਗੁੱਡੀ।
ਹਾਂ, ਇਹ ਜ਼ਿਆਦਾ ਅਸੀਂ ਖਾਨਾਂ ਵਾਲਿਆਂ ਨੂੰ, ਪੱਥਰ ਦੀਆਂ ਖਾਨਾਂ, ਉਹਨਾਂ ਨੂੰ ਇਹੋ ਟਾਇਰ ਪਾਉਂਦੇ ਆ।
ਹਾਂ ਹਾਂ ਹਾਂ, ਠੀਕ ਹੈ ਜੀ।
ਔਰ ਦੂਜੀ ਗੱਲ ਵਿਸ਼ੇਸ਼ ਜਿਹੜੀ ਆ ਸਾਡੀ ਟਰਾਲੀ ਨਾ, ਜਿਹੜੀ ਲਹਿਰ ਲਹਿਰ ਲਾਉਂਦੇ ਆ, ਆ ਪੂਰੀ ਉੱਤੋਂ ਲੈ ਕੇ ਥੱਲੇ ਤੱਕ, ਮਤਲਬ ਏਅਰ ਟਾਇਰ ਟਰਾਲੀ ਆ, ਇਹਨੂੰ ਹਵਾ ਵੀ ਨਹੀਂ ਵੜ ਸਕਦੀ ਇਹਦੇ ਵਿੱਚ।
ਹਾਂਜੀ ਹਾਂਜੀ, ਠੀਕ ਆ।
ਪਾਣੀ ਤੇ ਕੀ ਵੜਨਾ, ਹਵਾ ਵੀ ਨਹੀਂ ਲੱਗ ਸਕਦੀ।
ਅੱਛਾ, ਇੱਕ ਬਾਪੂ ਜੀ, ਪੰਜਾਬ ਦੇ ਵਿੱਚ ਨਾ ਮੈਂ ਦੇਖਦਾ ਜਦੋਂ ਟਰਾਲੀਆਂ ਲੰਘਦੀਆਂ ਨੇ ਸੜਕਾਂ ਦੇ ਉੱਤੋਂ, ਉਹ ਠੱਪ ਠੱਪ ਜਾਂ ਬੜਾ ਖੜਕਾ ਕਰਦੀਆਂ ਨੇ।
ਹਾਂ, ਤੇ ਆ ਜਿਹੜੇ ਲਾਈਆਂ ਥੱਲੇ ਕਮਾਨੀਆਂ, ਆ ਵੇਖੋ ਨਾ, ਆ ਕਮਾਨੀਆਂ ਲੱਗੀਆਂ ਥੱਲੇ, ਆ ਵੇਖੋ, ਆ ਵਿਖਾਈ ਵੀਰੇ, ਆ ਕਮਾਨੀਆਂ ਲੱਗੀਆਂ।
ਅੱਛਾ, ਹਾਂਜੀ ਹਾਂਜੀ। ਇਹਦੇ ਨਾਲ ਬੁੜਕਦੀ ਨਹੀਂ ਟਰਾਲੀ ਫਿਰ?
ਇਹ ਬੁਰਦੀ ਨਹੀਂ, ਕਾਰ ਹੀ ਆ ਤਾਂ, ਟਰਾਲੀ ਕਾਹਦੀ ਆ ਟਰਾਲੀ।
ਅੱਛਾ, ਕਾਰ ਇਹ ਹੈ।
ਇੱਥੇ ਬਰਾਤਾਂ ਜਾਂਦੀਆਂ ਇੱਥੇ।
ਅੱਛਾ, ਬਰਾਤਾਂ ਜਾਂਦੀਆਂ ਨੇ ਬਾਈ ਰਾਜਸਥਾਨ ਦੇ ਵਿੱਚ ਨਾ, ਆਹ ਟਰਾਲੀਆਂ ਦੇ ਬਰਾਤਾਂ ਜਾਂਦੀਆਂ ਨੇ ਬਾਪੂ ਜੀ ਦੀਆਂ, ਜਿਹੜੀਆਂ ਵੇਚੀਆਂ ਹੁੰਦੀਆਂ ਨੇ ਟਰਾਲੀਆਂ ਨਾ, ਲੈ ਕੇ ਜਾਂਦੇ ਲੋਕ, ਇਹਨਾਂ ਦੇ ਬਰਾਤਾਂ ਲੈ ਕੇ ਜਾਂਦੇ ਹੈਗੇ।
ਇੱਥੇ ਹਾਂ,
1% ਵੀ ਜਿਹੜੀ ਬੁੜਕਦੀ ਨਹੀਂ ਹੈਗੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਨਾ, ਅੱਗੇ ਹੁਣ ਵਾਢੀਆਂ ਦਾ ਸੀਜ਼ਨ ਆਉਣ ਵਾਲਾ ਹੈ ਤੇ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਪਹਿਲਾਂ ਵੀ, ਆਪਾਂ ਰਾਜਸਥਾਨ ਦੇ kota ਸ਼ਹਿਰ ਦੇ ਵਿੱਚ ਖੜੇ ਹਾਂ, ਲਾਗੇ ਖੜੇ ਹਾਂ, ਜ਼ਿਲ੍ਹਾ ਬੂੰਦੀ ਹੈ ਨਾ ਬਾਪੂ ਜੀ?
ਹਾਂਜੀ ਹਾਂਜੀ,
ਜ਼ਿਲ੍ਹਾ ਬੂੰਦੀ ਪੈਂਦਾ। ਤੇ ਇੱਧਰਲੇ ਪਾਸੇ ਜੇ ਆਪਾਂ ਗੱਲ ਕਰੀਏ ਆਗਰਾ ਦਿੱਲੀ ਰੋਡ ਹੈ, ਇੱਧਰਲੇ ਪਾਸੇ ਜਿਹੜਾ kota ਰੋਡ ਹੈ। ਤੇ ਪ੍ਰਦੀਪ ਮੈਟਲਸ ਇੱਕ ਬਹੁਤ ਵੱਡੀ ਵਰਕਸ਼ਾਪ ਹੈਗੀ ਇੱਥੇ ਦੀ। ਤੇ ਤੁਸੀਂ ਨਾ ਸਕਰੀਨ ਦੇ ਉੱਤੇ ਨੰਬਰ ਵੀ ਚੱਲ ਰਿਹਾ, ਮੈਂ ਬਾਪੂ ਜੀ ਦਾ ਨੰਬਰ ਪਾਇਆ ਹੈਗਾ। ਜੇਕਰ ਤੁਸੀਂ ਟਰਾਲੀ ਮੰਗਵਾਉਣਾ ਚਾਹੁੰਦੇ ਹੋਗੇ ਤਾਂ ਹਾਂ, ਹੋਮ ਡਿਲੀਵਰੀ ਹੈਗੀ।
ਹੋਮ ਡਿਲੀਵਰੀ।
ਤੇ ਉੱਥੇ ਬਾਪੂ ਜੀ ਉਹਦਾ ਖਰਚਾ ਹੈਗਾ ਹੈ ਨਾ ਕੁਛ?
ਨਹੀਂ, ਉਹ ਗੱਡੀ ਦਾ ਡੀਜ਼ਲ ਤੇ ਟੋਲ।
ਹਾਂ, ਸਿਰਫ ਗੱਡੀ ਦਾ ਡੀਜ਼ਲ ਤੇ ਟੋਲ ਤੁਹਾਨੂੰ ਦੇਣਾ ਪਊਗਾ ਬਾਕੀ ਹੈ ਨਾ। ਇੱਕ ਵਾਰ ਤੁਸੀਂ ਇਹ ਟਰਾਲੀ ਵਰਤ ਕੇ ਵੇਖੋ, ਬਾਪੂ ਜੀ ਦੀਆਂ 8-10 ਸਟੇਟਾਂ ਦੇ ਵਿੱਚ ਟਰਾਲੀਆਂ ਜਾਂਦੀਆਂ ਨੇ, ਕੋਈ ਲਾਂਭੇ ਵਾਲੀ ਗੱਲ ਨਹੀਂ। ਤੇ ਹੁਣੇ ਤੁਸੀਂ ਜਿਹੜਾ ਕਾਲ ਕਰ ਸਕਦੇ ਹੋ ਹੈ ਨਾ, ਜੇ ਕੋਈ ਲਾਂਭਾ ਆਇਆ ਅਸੀਂ ਖੜੇ ਆ ਤੇ ਸਾਡਾ ਨਾਂ ਲੈ ਦਿਓ, ਬੇਸ਼ੱਕ ਕੋਈ ਚੱਕਰ ਨਹੀਂ, ਸਾਡਾ ਨੰਬਰ ਚੈਨਲ ਤੇ ਹੁੰਦਾ, ਬਾਪੂ ਜੀ ਤੁਹਾਨੂੰ ਸਪੈਸ਼ਲ ਡਿਸਕਾਊਂਟ ਦੇ ਦੇਣਗੇ। ਧੰਨਵਾਦ ਜੀ, ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ।